ਪਿੰਡ ਖਾਲੜਾ ਵਿੱਚ ਪਾਸਟਰ ਕਰਮਜੀਤ, ਪਾਸਟਰ ਹਰਪਾਲ ਜੀ ਦੀ ਅਗਵਾਈ 'ਚ ਮਸੀਹ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਬਿਸ਼ਪ ਬਲਵਿੰਦਰ ਜੋਨ ਜੀ ਤੇ ਪਾਸਟਰ ਨਵਜੋਤ ਗਿੱਲ ਜੀ ਤੇ ਸਾਰੀ ਟੀਮ ਨੇ ਸ਼ਿਰਕਤ ਕੀਤੀ। ਆਏ ਹੋਏ ਪਰਮੇਸ਼ਵਰ ਦੇ ਦਾਸਾਂ ਦਾ ਪਾਸਟਰ ਕਰਮਜੀਤ ਤੇ ਪਾਸਟਰ ਹਰਪਾਲ ਜੀ ਤੇ ਉਹਨਾਂ ਦੀ ਟੀਮ ਵੱਲੋਂ ਸਵਾਗਤ ਵੀ ਕੀਤਾ ਗਿਆ ਤੇ ਸਾਰੇ ਦਾਸਾਂ ਦਾ ਚਰਨ ਧੋਣ ਦੀ ਰਸਮ ਵੀ ਕੀਤੀ ਗਈ। ਇਸ ਮੌਕੇ ਤੇ ਆਰਾਧਨਾ ਟੀਮ ਵੱਲੋਂ ਮਸੀਹ ਭਜਨ ਗਾ ਕੇ ਪਰਮੇਸ਼ਵਰ ਦੀ ਮਹਿਮਾ ਕੀਤੀ ਗਈ। ਮੁੱਖ ਪ੍ਰਚਾਰਕ ਵਜੋਂ ਪਰਮੇਸ਼ਵਰ ਦੇ ਅਭਿਸ਼ੇਕਿਤ ਦਾਸ ਪਾਸਟਰ ਨਵਜੋਤ ਗਿੱਲ ਦੁਆਰਾ ਪਵਿੱਤਰ ਗ੍ਰੰਥ ਬਾਈਬਲ ਵਿੱਚੋਂ ਸਭ ਸੰਗਤਾਂ ਨੂੰ ਮੈਸੇਜ ਵੀ ਦਿੱਤਾ ਗਿਆ, ਜਿਸ ਵਿੱਚ ਉਹਨਾਂ ਨੇ ਸਭ ਸੰਗਤਾਂ ਨੂੰ ਪਰਮੇਸ਼ਵਰ ਦੇ ਦਿੱਤੇ ਅਧਿਕਾਰਾਂ ਤੋਂ ਜਾਣੂ ਕਰਵਾਇਆ ਤੇ ਸਭ ਨੂੰ ਪਿਆਰ ਵਿੱਚ ਤੇ ਪਰਮੇਸ਼ਵਰ ਦੀ ਅਧੀਨਗੀ ਵਿੱਚ ਰਹਿਣ ਦਾ ਸੰਦੇਸ਼ ਦਿੱਤਾ। ਇਸ ਮੌਕੇ ਤੇ Pastors Welfare All Church Mission Bishop Balwinder John ਜੀ ਵੱਲੋਂ ਪਾਸਟਰ ਕਰਮਜੀਤ ਜੀ ਦਾ ਆਰਡੀਨੇਸ਼ਨ ਕੀਤਾ ਗਿਆ ਤੇ ਉਹਨਾਂ ਨੂੰ ਸੇਵਕਾਈ ਕਾਰਜ ਸੰਬੰਧੀ ਜ਼ਰੂਰੀ ਦਸਤਾਵੇਜ਼ ਦੇ ਕੇ ਸਨਮਾਨਿਤ ਕੀਤਾ ਗਿਆ। ਪਾਸਟਰ ਕਰਮਜੀਤ ਤੇ ਪਾਸਟਰ ਹਰਪਾਲ ਜੀ ਵੱਲੋਂ ਆਏ ਹੋਏ ਪਰਮੇਸ਼ਵਰ ਦੇ ਦਾਸਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਸਭ ਸੰਗਤਾਂ ਲਈ ਤੇ ਰੱਬ ਦੇ ਦਾਸਾਂ ਲਈ ਖਾਸ ਭੋਜਨ ਦਾ ਪ੍ਰਬੰਧ ਵੀ ਕੀਤਾ ਗਿਆ। ਇਸ ਮੌਕੇ ਤੇ ਮੌਜੂਦ Bishop Balwinder John, Pastor Navjot Gill, Pastor Gurinder Sonu, Pastor Bua Singh, Pastor Daniel John, Pastor Ravinder Singh, Pastor Karamjit, Pastor Harpal ji, ਸੇਵਾਦਾਰ ਸੁਰਜੀਤ, ਪਰਮਜੀਤ, ਪੀਰ ਸਿੰਘ, ਵੀਰ ਸਿੰਘ, ਰੂਪ ਸਿੰਘ, ਯੂਸਫ ਮਸੀਹ, ਮਨਕੀਰਤ, ਜਸਬੀਰ, ਸਤਨਾਮ ਜੀ, ਸੋਨੂ ਤੇ ਹੋਰ ਵੀ ਹਾਜ਼ਰ ਸਨ।
ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਖਾਲੜੇ, ਭਿੱਖੀਵਿੰਡ ਤੋਂ ਅੱਗੇ ਖਾਲੜਾ ਪਿੰਡ ਹੈ, ਉਸ ਜਗ੍ਹਾ ਦੇ ਉੱਤੇ। ਸੋ ਗੱਲਬਾਤ ਕਰਨੀ ਚਾਹਾਂਗੇ ਤੁਹਾਡੇ ਸਾਰਿਆਂ ਨਾਲ ਕਿ ਅੱਜ ਇਸ ਜਗ੍ਹਾ ਦੇ ਉੱਤੇ ਪਰਮੇਸ਼ਵਰ ਦੀ ਦਾਸੀ ਪਾਸਟਰ ਕਰਮਜੀਤ ਜੀ ਔਰ ਪਾਸਟਰ ਹਰਪਾਲ ਜੀ, ਜੋ ਇਸ ਜਗ੍ਹਾ ਦੇ ਉੱਤੇ ਚਰਚ ਲਗਾਉਂਦੇ ਨੇ ਔਰ ਸੇਵਕਾਈ ਨੂੰ ਅ, ਬੜੀ ਵੱਡੀ ਰੀਤੀ ਦੇ ਵਿੱਚ ਕਰ ਰਹੇ ਨੇ। ਸੋ ਅਸੀਂ ਉਹਨਾਂ ਦੇ ਚਰਚ ਵਿੱਚ ਅੱਜ ਮੌਜੂਦ ਹਾਂ ਔਰ ਅੱਜ Pastors Welfare All Church Mission Punjab India ਅ, ਦੇ ਜੋ ਪ੍ਰੈਜ਼ੀਡੈਂਟ ਨੇ ਬਿਸ਼ਪ ਬਲਵਿੰਦਰ ਜੌਨ ਜੀ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ, ਪਹੁੰਚੇ ਨੇ ਇਸ ਜਗ੍ਹਾ ਦੇ ਉੱਤੇ ਔਰ ਅੱਜ ਦੀ ਬੜੀ ਹੀ ਖਾਸ ਇੱਕ ਵਿਸ਼ੇਸ਼ ਤੌਰ ਦੇ ਉੱਤੇ ਮੀਟਿੰਗ ਆਰਗੇਨਾਈਜ਼ ਕੀਤੀ ਗਈ ਸੀ। ਉਹਦੇ ਵਿਸ਼ੇ ਦੇ ਵਿੱਚ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਨੀ ਚਾਹਾਂਗੇ ਅ, ਜੋ ਬੜੇ ਹੀ ਰਿਸਪੈਕਟ ਦੇ ਫੁੱਲ ਨੇ, ਬਿਸ਼ਪ ਬਲਵਿੰਦਰ ਜੌਨ ਜੀ ਦੇ ਨਾਲ। ਹਾਂਜੀ ਬਿਸ਼ਪ ਸਾਹਿਬ, ਬਹੁਤ ਬਹੁਤ ਸਵਾਗਤ ਕਰਦੇ ਹਾਂ Sach Di Awaaz Channel ਦੇ ਵਿੱਚ।
ਅ, ਮੈਂ ਬੜਾ ਹੀ thanks ਕਰਦਾ ਹਾਂ Sach Di Awaaz Channel ਦੇ ਜਿੰਨੇ ਵੀ ਸਰੋਤੇ ਆ, ਚਾਹੇ ਉਹ ਸਾਡੇ ਮਾਣਯੋਗ ਰਿਸਪੈਕਟਡ ਬਿਸ਼ਪ ਸਾਹਿਬਾਨ ਨੇ, ਪਾਸਟਰ ਸਾਹਿਬਾਨ ਨੇ, ਮਸੀਹ ਸੇਵਕ ਆ, ਚਾਹੇ ਅਦਰ ਲੋਕ ਆ, ਸਭ ਨੂੰ ਮੇਰੇ ਵੱਲੋਂ ਜੈ ਮਸੀਹ।
ਅੱਜ ਤੁਸੀਂ ਇਸ ਖਾਲੜੇ ਪਿੰਡ ਵਿੱਚ ਪਹੁੰਚੇ ਹੋ, ਕੀ ਵਿਸ਼ੇਸ਼ ਤੌਰ ਦੇ ਉੱਤੇ ਕੀ ਯੋਜਨਾ ਸੀ ਕਿ ਅੱਜ ਇਸ ਪਿੰਡ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਤੋਂ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋ? ਅ, ਮੁੱਖ ਵਿਸ਼ਾ ਕੀ ਸੀ ਅੱਜ ਇਸ ਮੀਟਿੰਗ ਦਾ?
ਮੁੱਖ ਵਿਸ਼ਾ ਜੋ ਪ੍ਰਭੂ ਦੀ ਦਾਸੀ ਕਾਫੀ ਲੰਮੇ ਸਮੇਂ ਤੋਂ ਪਾਸਟਰ ਕਰਮਜੀਤ ਕੌਰ ਔਰ ਉਹਨਾਂ ਦੇ ਹਸਬੈਂਡ ਜੋ ਪ੍ਰਭੂ ਯਿਸੂ ਦੀ ਸੇਵਕਾਈ ਕਾਫੀ ਲੰਮੇ ਸਮੇਂ ਤੋਂ ਕਰ ਰਹੇ ਸੀ ਖਾਲੜਾ ਚਰਚ ਦੇ ਅੰਦਰ ਰਹਿ ਕੇ, ਉਹਨਾਂ ਨੂੰ ਕੁਛ ਮਿਸ਼ਨ ਦੇ ਵੱਲੋਂ ਕੋਈ ਅਧਿਕਾਰ, ਕੋਈ ਅਥਾਰਟੀ ਦੀ ਲੋੜ ਸੀ। ਅੱਜ ਪਾਸਟਰ ਆਰਡੀਨੇਸ਼ਨ ਸਰਟੀਫਿਕੇਟ ਵਗੈਰਾ ਔਰ ਹੋਰ ਜੋ ਵੀ ਡਾਕੂਮੈਂਟ ਹੈ ਉਹਨਾਂ ਨੂੰ ਪ੍ਰੋਵਾਈਡ ਕੀਤੇ ਗਏ, ਉਹਨਾਂ ਲਈ ਦੁਆ ਕੀਤੀ ਗਈ ਹੈ ਔਰ ਅੱਜ ਮਿਸ਼ਨ ਦੇ ਵੱਲੋਂ ਮੇਰੀ ਟੀਮ ਦੀ ਹਾਜ਼ਰੀ ਦੇ ਵਿੱਚ ਉਹਨਾਂ ਦਾ ਆਰਡੀਨੇਸ਼ਨ ਕੀਤਾ ਗਿਆ।
ਕਿਹੜੇ ਕਿਹੜੇ ਮਿਸ਼ਨ ਵੱਲੋਂ ਜਿਹੜੇ ਇਹ ਆਰਡੀਨੇਸ਼ਨ ਸਰਟੀਫਿਕੇਟ ਜਿਹੜੇ ਦਿੱਤੇ ਗਏ ਨੇ, ਕਿਹੜੇ ਕਿਹੜੇ ਸਰਟੀਫਿਕੇਟ ਅੱਜ ਇਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਪ੍ਰੋਵਾਈਡ ਕੀਤੇ ਗਏ ਨੇ?
ਵੇਖੋ, ਮਸੀਹਤ ਨਾਲ ਜੁੜਦੇ ਬਹੁਤ ਸਾਰੇ ਡਾਕੂਮੈਂਟ ਹੁੰਦੇ ਆ, ਸੋ ਸਾਰੇ ਡਾਕੂਮੈਂਟ ਇਹਨਾਂ ਨੂੰ ਪ੍ਰੋਵਾਈਡ ਕੀਤੇ ਗਏ ਆ।
ਹਾਂਜੀ, ਆਮ ਜਨਤਾ ਨੂੰ ਜਿਹਨੇ Sach Di Awaaz channel ਦੇ ਉੱਤੇ ਵਾਚ ਕਰਦੇ ਆ, ਉਹਨਾਂ ਨੂੰ ਕੀ ਮੈਸੇਜ ਤੁਸੀਂ ਦੇਣਾ ਚਾਹੋਗੇ?
Sach Di Awaaz channel ਦੇ ਉੱਤੇ ਜਿੰਨੇ ਵੀ ਵਾਚ ਕਰ ਰਹੇ, ਇਸ ਚੈਨਲ ਨਾਲ ਜੁੜੇ, ਮਸੀਹਤ ਨਾਲ ਜੁੜੇ ਲੋਕ ਆ, ਸਭ ਨੂੰ ਮੈਂ Sach Di Awaaz channel ਇੱਕ ਬਹੁਤ ਵਧੀਆ ਮਸੀਹਤ ਵਾਸਤੇ ਕੰਮ ਕਰ ਰਿਹਾ ਏ, ਸਾਡੀ ਸਟੇਟ ਪੰਜਾਬ ਲਈ ਕੰਮ ਕਰ ਰਿਹਾ ਏ, ਸਾਡੀ ਕੰਟਰੀ ਹਿੰਦੁਸਤਾਨ ਲਈ ਔਰ ਵਿਸ਼ਵ ਦੀ ਭਲਾਈ ਵਾਸਤੇ ਬਹੁਤ ਵਧੀਆ ਸੇਵਾਵਾਂ ਜਿਹੜੀਆਂ ਏ ਇਹ Sach Di Awaaz channel ਔਰ ਇਸ ਦੇ ਮੁੱਖ ਪ੍ਰਬੰਧਕ ਜਿਹੜੇ ਪਾਸਟਰ ਨਵਜੋਤ ਗਿੱਲ, ਉਹਨਾਂ ਦੀ ਟੀਮ ਜਿਹੜੀ ਹੈ ਵਧੀਆ ਕਰ ਰਹੀ ਹੈ। ਮੈਂ ਇਹਨਾਂ ਨੂੰ ਪ੍ਰਸ਼ੰਸਾ ਕਰਦਾ ਉਹਨਾਂ ਦੀ ਇਹ ਸਾਰੀ ਸੇਵਾ ਕਰਦੇ ਹੋਏ।
ਜਿਵੇਂ ਬਿਸ਼ਪ ਸਾਹਿਬ ਅੱਜ ਆਰਡੀਨੇਸ਼ਨ ਇਸ ਜਗ੍ਹਾ ਦੇ ਉੱਤੇ ਕੀਤਾ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਇਸੇ ਤਰ੍ਹਾਂ ਆਰਡੀਨੇਸ਼ਨ ਵਗੈਰਾ ਤੁਹਾਡੇ ਮਿਸ਼ਨ ਦੇ ਵੱਲੋਂ ਦਿੱਤੇ ਜਾਣਗੇ?
ਮਿਸ਼ਨ ਦੇ ਵੱਲੋਂ ਜਿੱਥੇ ਜਿੱਥੇ ਵੀ ਸੇਵਕਾਂ ਨੂੰ ਲੋੜ ਮਹਿਸੂਸ ਹੁੰਦੀ ਹੈ, ਮੈਂ ਤੁਹਾਡੇ ਚੈਨਲ ਦੇ ਦੁਆਰਾ ਇਸ ਸ਼ਬਦ ਨੂੰ ਬੋਲਦਾ ਹਾਂ ਕਿ ਜਿਹੜੇ ਵੀ ਲੋਕਾਂ ਕੋ ਪਰਮੇਸ਼ਵਰ ਦੀ ਬਾਣੀ ਨਾਲ, ਬਾਈਬਲ ਨਾਲ, ਮਸੀਹਤ ਨਾਲ ਜੁੜੇ ਕੋਈ ਵੀ ਡਾਕੂਮੈਂਟ ਦੀ ਲੋੜ ਆ, ਉਹ ਮਿਸ਼ਨ ਦੇ ਕੋਲ ਆਉਣ, ਮਿਸ਼ਨ ਨਾਲ ਸੰਬੰਧ ਕਰਨ, ਸੰਪਰਕ ਕਰਨ। ਤੁਹਾਡੇ ਚੈਨਲ ਦੇ ਉੱਤੇ ਬਕਾਇਦਾ ਤੁਸੀਂ ਨੰਬਰ ਇਹਦਾ ਪ੍ਰੋਵਾਈਡ ਕਰ ਦੋਗੇ ਔਰ ਉਹਨਾਂ ਨੂੰ ਜਿਹੜੇ ਲੀਗਲੀ ਤੌਰ 'ਤੇ ਵੇਖੋ ਤਿੰਨ ਤਰ੍ਹਾਂ ਦੇ ਅਧਿਕਾਰ ਏ। ਪਹਿਲਾ ਅਧਿਕਾਰ ਏ ਪਰਮੇਸ਼ਵਰ ਦਾ ਵੀ ਗੁੱਡ ਨਿਊਜ਼ ਦਾ ਪ੍ਰਚਾਰ, ਖੁਸ਼ਖਬਰੀ ਦਾ ਪ੍ਰਚਾਰ ਸਰਬੱਤ ਸ੍ਰਿਸ਼ਟੀ ਸਾਹਮਣੇ ਕਰੋ, ਇਹ ਪ੍ਰਭੂ ਯੀਸ਼ੂ ਮਸੀਹ ਨੇ ਅਧਿਕਾਰ ਦਿੱਤਾ। ਦੂਜਾ ਅਧਿਕਾਰ ਹੈਗਾ ਏ ਕਿ ਜਿਹੜਾ ਅਸੀਂ ਕੀ ਕਰਦੇ ਹਾਂ, ਸਾਨੂੰ ਮਿਸ਼ਨ ਅਧਿਕਾਰ ਦਿੰਦੀ ਹੈ ਕੁਛ ਪ੍ਰਭੂ ਯਿਸੂ ਦੀ ਸੇਵਕਾਈ ਨੂੰ ਮਸੀਹਤ ਦੇ ਵਿੱਚ ਰਹਿ ਕੇ ਕੰਮ ਕਰਨ ਵਾਸਤੇ ਬਹੁਤ ਸਾਰੀਆਂ ਡਾਕੂਮੈਂਟ ਹੁੰਦੇ ਆ, ਬਹੁਤ ਸਾਰੇ ਜਿਹੜੇ ਆ ਸਰਟੀਫਿਕੇਟ ਹੁੰਦੇ ਆ, ਬਹੁਤ ਸਾਰੇ ਜਿਹੜੇ ਰੂਲ ਹੁੰਦੇ ਆ ਜਿਹੜੇ ਫੋਲੋ ਕਰਨੇ ਪੈਂਦੇ ਆ। ਔਰ ਉਸ ਤੋਂ ਬਾਅਦ ਵਚਨ ਦੇ ਵਿੱਚ ਲਿਖਿਆ ਏ ਤੁਸੀਂ ਸਰਕਾਰਾਂ ਦੇ ਵੀ ਅਧੀਨ ਰਹਿ ਕੇ, ਜੋ ਸਰਕਾਰ ਸਾਡੇ ਦੇਸ਼ ਦਾ ਲਾਅ ਏ, ਪੰਜਾਬ ਸਰਕਾਰ ਦਾ, ਇੰਡੀਆ ਗੌਰਮੈਂਟ ਦਾ ਲਾਅ ਏ, ਤੋਂ ਉਹਦੇ ਵਿੱਚ ਰਹਿ ਕੇ ਸਾਨੂੰ ਜਿੰਨੇ ਵੀ ਸੇਵਕ ਹੈ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਹੈ ਤਾਂ ਕਿ ਪ੍ਰਭੂ ਯਿਸੂ ਮਸੀਹ ਦਾ ਬੜੇ ਪੀਸ ਢੰਗ ਨਾਲ, ਸ਼ਾਂਤਮਈ ਢੰਗ ਨਾਲ ਲੋਕਾਂ ਦਾ ਵੈਲਫੇਅਰ ਹੋਵੇ, ਲੋਕਾਂ ਦਾ ਭਲਾ ਹੋਵੇ ਔਰ ਪ੍ਰਭੂ ਯਿਸੂ ਦਾ ਰਾਜ ਜਿਹੜਾ ਏ ਪੂਰੇ ਵਰਲਡ ਦੇ ਘਰ ਘਰ ਵਿੱਚ ਪਹੁੰਚ ਜਾਏ। ਇਹ ਸਾਡੀ ਮਿਸ਼ਨ ਦਾ ਦਰਸ਼ਨ ਹੈ।
ਜੇ ਬਿਸ਼ਪ ਸਾਹਿਬ ਗੱਲ ਕਰੀਏ ਤੇ ਪਵਿੱਤਰ ਬਾਈਬਲ ਦੇ ਵਿੱਚੋਂ ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜਿਹੜਾ ਪ੍ਰਭੂ ਯਿਸੂ ਮਸੀਹ ਨੇ ਮੈਸੇਜ ਦਿੱਤਾ ਗੁੱਡ ਨਿਊਜ਼ ਦਾ ਸਰਬੱਤ ਸ੍ਰਿਸ਼ਟੀ ਦੇ ਸਾਹਮਣੇ ਖੁਸ਼ਖਬਰੀ ਦਾ ਪ੍ਰਚਾਰ ਕਰਨਾ। ਜਿਵੇਂ ਮਰਕਸ ਦੀ ਇੰਜੀਲ ਉਹਦਾ ਅਧਿਆਇ ਸੋਲਾਂ ਵਰਸ ਪੰਦਰਾਂ, ਉਹਦੇ ਵਿੱਚ ਲਿਖਿਆ ਹੈ, ਪ੍ਰਭੂ ਯੀਸ਼ੂ ਮਸੀਹ ਜੀ ਉੱਠਣ ਤੋਂ ਬਾਅਦ ਪ੍ਰਭੂ ਯੀਸ਼ੂ ਮਸੀਹ ਨੇ ਆਖਿਆ ਕਿ ਆਪਣੇ ਚੇਲਿਆਂ ਨੂੰ ਕੋਲ ਬੁਲਾ ਕੇ ਉਹਨਾਂ ਨੂੰ ਅਧਿਕਾਰ ਦਿੱਤਾ ਕਿ ਸਰਬੱਤ ਸ੍ਰਿਸ਼ਟੀ ਦੇ ਸਾਹਮਣੇ ਖੁਸ਼ਖਬਰੀ ਦਾ ਪ੍ਰਚਾਰ ਕਰੋ ਤਾਂ ਕਿ ਪ੍ਰਭੂ ਯੀਸ਼ੂ ਦਾ ਸਵਰਗ ਰਾਜ ਆਵੇ ਔਰ ਲੋਕ ਸੱਚ ਨੂੰ ਜਾਣਨ ਔਰ ਲੋਕ ਬਚਾਏ ਜਾਣ ਔਰ ਪ੍ਰਭੂ ਯੀਸ਼ੂ ਦੇ ਪਵਿੱਤਰ ਸਵਰਗ ਲਈ ਲੋਕ ਜਿਹੜੇ ਤਿਆਰ ਹੋ ਜਾਣ।
ਜੀ, ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਨਵਜੋਤ ਗਿੱਲ। ਅ, ਸੋ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਕਿ ਅੱਜ ਅਸੀਂ ਖਾਲੜਾ ਪਿੰਡ ਦੇ ਵਿੱਚ ਆਏ ਹਾਂ। ਪਾਸਟਰ ਅ, ਕਰਮਜੀਤ ਜੀ ਅ, ਉਹਨਾਂ ਦੇ ਵੱਲੋਂ SIYON ਮਨੀਸਟਰੀ ਨੂੰ ਜੋ ਚਲਾ ਰਹੇ ਨੇ, ਇਸ ਜਗ੍ਹਾ ਦੇ ਉੱਤੇ ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਮੀਟਿੰਗ ਆਰਗੇਨਾਈਜ਼ ਕੀਤੀ ਗਈ, ਜਿੱਥੇ ਕਾਫੀ ਅ, ਸੰਗਤਾਂ ਨੇ, ਪਰਿਵਾਰਾਂ ਨੇ ਹਿੱਸਾ ਲਿਆ ਇਸ ਮੀਟਿੰਗ ਦੇ ਵਿੱਚ। ਔਰ ਖਾਸ ਕਰਕੇ ਅੱਜ ਪਰਮੇਸ਼ਵਰ ਅ, ਦੇ ਜੋ ਦਾਸ ਨੇ ਬਿਸ਼ਪ ਸੰਤ ਬਲਵਿੰਦਰ ਜੌਨ ਜੀ ਔਰ ਸਾਰੀ ਸਮੁੱਚੀ ਟੀਮ ਉਹਨਾਂ ਦੀ ਇਸ ਜਗ੍ਹਾ ਦੇ ਉੱਤੇ ਪਹੁੰਚੀ, ਜਿਹਦੇ ਵਿੱਚ ਉਹ ਸਾਰੇ ਅ, ਸੰਗਤ ਨੂੰ ਸਾਰੀ ਨੂੰ ਔਰ ਪਵਿੱਤਰ ਬਾਈਬਲ ਦੇ ਵਿੱਚੋਂ ਸਾਰਿਆਂ ਨੂੰ ਇਹ ਮੇਨ ਵਿਸ਼ੇ ਤੇ ਜੋ ਆਰਡੀਨੇਸ਼ਨ ਸਰਵਿਸ ਸੀ, ਉਹਦੇ ਬਾਰੇ ਵਿੱਚ ਸਾਰਿਆਂ ਨੂੰ ਜਾਣੂ ਕਰਵਾਇਆ ਕਿ ਕਿੱਦਾਂ ਅਸੀਂ ਪਰਮੇਸ਼ਵਰ ਦੀ ਬਾਈਬਲ ਦੇ ਅਕੋਰਡਿੰਗ ਅਧਿਕਾਰਾਂ ਨੂੰ ਇਸਤੇਮਾਲ ਕਰਨਾ ਹੈ ਔਰ ਉਹਨਾਂ ਸਾਰੀਆਂ ਚੀਜ਼ਾਂ ਤੋਂ ਜਾਣੂ ਕਰਵਾਇਆ ਗਿਆ। ਔਰ ਜਿੰਨੇ ਵੀ ਸਮੁੱਚੇ ਮਸੀਹ ਭਾਈਚਾਰਾ ਹੈ ਜਾਂ ਅਦਰ ਪਰਸਨ ਵੀ ਆ, ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਇਹੀ ਪਵਿੱਤਰ ਬਾਈਬਲ ਦੇ ਵਿੱਚੋਂ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਆਪਣੇ ਪਾਪਾਂ ਤੋਂ ਤੋਬਾ ਕਰੋ, ਪਸ਼ਚਾਤਾਪ ਕਰੋ, ਤਾਂ ਕਿ ਸਵਰਗ ਦਾ ਰਾਜ ਜਿਹੜਾ ਨੇੜੇ ਹੈ। ਔਰ ਸਾਨੂੰ ਸਾਰਿਆਂ ਨੂੰ ਹੀ ਚਾਹੀਦਾ ਹੈ ਕਿ ਅਸੀਂ ਆਪਣੇ ਬੁਰੇ ਕੰਮਾਂ ਨੂੰ ਛੱਡੀਏ, ਪਾਪ ਨੂੰ ਛੱਡੀਏ, ਬੁਰਾਈ ਨੂੰ ਛੱਡ ਕੇ ਅਸੀਂ ਯਿਸੂ ਮਸੀਹ ਅ, ਦੇ ਵਿੱਚ ਅਸੀਂ ਉਹਦੇ ਅੱਗੇ ਅੰਗੀਕਾਰ ਕਰੀਏ, ਤਾਂ ਕਿ ਅਸੀਂ ਸਾਰੇ ਪਾਪਾਂ ਤੋਂ ਆਜ਼ਾਦ ਹੋ ਕੇ ਪ੍ਰਭੂ ਯੀਸ਼ੂ ਮਸੀਹ ਦੇ ਸਵਰਗ ਰਾਜ ਤੱਕ ਪਹੁੰਚ ਸਕੀਏ। ਸੋ ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਕਿ ਅਗਰ ਤੁਸੀਂ ਸੱਚਾਈ ਨੂੰ ਜਾਣੋਗੇ ਤੇ ਸੱਚਾਈ ਤੁਹਾਨੂੰ ਵੀ ਇੱਕ ਦਿਨ ਆਜ਼ਾਦ ਕਰੇਗੀ। ਜਿਵੇਂ ਅ, ਜਿੰਨੇ ਵੀ ਇੱਥੇ ਦਾਸ ਨੇ, ਜਿੱਦਾਂ ਉਹਨਾਂ ਨੂੰ ਆਜ਼ਾਦ ਕੀਤਾ, ਕਲੀਸਿਆ ਨੂੰ ਆਜ਼ਾਦ ਕੀਤਾ, ਜਿਹੜੇ ਅਦਰ ਪਰਸਨ ਲੋਕ ਨੇ, ਪਰਮੇਸ਼ਰ ਤੁਹਾਨੂੰ ਵੀ ਆਜ਼ਾਦ ਕਰੇਗਾ ਅਗਰ ਤੁਸੀਂ ਵੀ ਸੱਚ ਨੂੰ ਜਾਣ ਲਵੋਗੇ। ਸਾਰਿਆਂ ਨੂੰ ਮੈਂ ਇਸ ਲਈ ਜੈ ਮਸੀਹ ਦੀ ਆਖਦਾ ਹਾਂ। ਅ, ਸੋ ਹੁਣ ਸਾਡੇ ਵਿੱਚ ਅ, ਪਾਸਟਰ ਕਰਮਜੀਤ ਜੀ ਨੇ, ਜੋ ਕਿ ਖਾਲੜਾ ਦੇ ਵਿੱਚ ਇੱਥੇ ਬਤੌਰ ਪਾਸਟਰ ਦੀ ਸੇਵਕਾਈ ਨੂੰ ਕਰ ਰਹੇ ਨੇ। ਜਾਣਨਾ ਚਾਹਾਂਗੇ ਉਹਨਾਂ ਦੇ ਕੋਲੋਂ ਕਿ ਅ, ਪਾਸਟਰ ਜੀ, ਜੋ ਅੱਜ ਤੁਹਾਡੇ ਵੱਲੋਂ ਇਹ ਮੀਟਿੰਗ ਆਰਗੇਨਾਈਜ਼ ਕੀਤੀ ਗਈ, ਆਰਡੀਨੇਸ਼ਨ ਦੀ ਜੋ ਸਰਵਿਸ ਸੀ, ਕਿਵੇਂ ਦਾ ਤੁਹਾਨੂੰ ਲੱਗਾ ਕਿ ਅੱਜ ਅ, ਕਿਉਂਕਿ ਸੇਵਕਾਈ ਜਿਹੜੇ ਆ ਅ, ਸਾਰੇ ਹੀ ਪਾਸਟਰਾਂ ਵੱਲੋਂ ਕੀਤੀ ਜਾਂਦੀ, ਪਰ ਬਹੁਤੇ ਪਾਸਟਰਾਂ ਦੇ ਕੋਲੋਂ ਡਾਕੂਮੈਂਟ ਨਾ ਹੋਣ ਦੀ ਵਜ੍ਹਾ ਦੇ ਕਰਕੇ ਕਈ ਮੁਸ਼ਕਲਾਂ ਦਾ ਸਾਹਮਣਾ ਕੀਤਾ ਜਾਂਦਾ ਆ, ਤੇ ਕੀ ਕਹਿਣਾ ਚਾਹੋਗੇ ਇਸ ਸੰਬੰਧ 'ਚ?
ਅੱਜ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਭ ਤੋਂ ਪਹਿਲਾਂ ਮੈਂ ਸੱਚ ਦੀ ਆਵਾਜ਼ ਅ, ਨਵਜੋਤ ਗਿੱਲ ਜੋ ਸਾਡੇ ਪਿੰਡ ਦੇ ਵਿੱਚ ਆਏ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ।
ਔਰ ਪ੍ਰਭੂ ਪਰਮੇਸ਼ਰ ਇਹਨਾਂ ਨੂੰ ਵੀ ਬਹੁਤ ਬਲੈਸ ਕਰੇ, ਸੱਚ ਦੀ ਆਵਾਜ਼ ਨੂੰ ਵੀ, ਚੈਨਲ ਨੂੰ ਵੀ ਖੁਦਾ ਬਹੁਤ ਜ਼ਿਆਦਾ ਬਲੈਸ ਕਰੇ। ਸੋ ਮੈਂ ਬਹੁਤ ਖੁਸ਼ ਹਾਂ ਕਿ ਅੱਜ ਇਹ ਜਗ੍ਹਾ ਤੇ ਇਹ ਮੀਟਿੰਗ ਰੱਖੀ ਗਈ ਹੈ ਔਰ ਸੱਚਮੁੱਚ ਇਹ ਜਿਹੜੇ ਸਰਟੀਫਿਕੇਟ ਜੋ ਅੱਜ ਮੈਨੂੰ ਮਿਲੇ ਨੇ, ਅ, ਇਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਅੱਜ ਪ੍ਰਭੂ ਨੇ ਉਹ ਸਾਡੀ ਆਵਾਜ਼ ਨੂੰ ਸੁਣਿਆ ਔਰ ਉਸ ਗੱਲ ਨੂੰ ਪੂਰਾ ਕੀਤਾ। ਅਸੀਂ ਪ੍ਰਭੂ ਦਾ ਬਹੁਤ ਧੰਨਵਾਦ ਕਰਦੇ ਹਾਂ।
ਕੀ ਮੈਸੇਜ ਦੇਣਾ ਚਾਹੋਗੇ ਜਿੰਨੇ ਵੀ ਸਾਨੂੰ ਸੱਚ ਦੀ ਆਵਾਜ਼ ਚੈਨਲ ਤੇ ਵੀਵਰਸ ਦੇਖਦੇ ਨੇ ਔਰ ਜਿੰਨੇ ਪਾਸਟਰ ਨੇ ਜਿਹੜੇ ਅ, ਬਿਨਾਂ ਸਰਟੀਫਿਕੇਟ ਤੋਂ, ਬਿਨਾਂ ਮਤਲਬ ਇਹਨਾਂ ਸਾਰੇ ਡਾਕੂਮੈਂਟ ਤੋਂ ਸੇਵਕਾਈ ਕਰ ਰਹੇ ਆ, ਜਿਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੇਰਾ ਇਹੀ ਮੈਸੇਜ ਹੈ ਕਿ ਜਿਵੇਂ ਅਸੀਂ ਇਹਨਾਂ ਨਾਲ ਜੁੜੇ ਹਾਂ ਬਿਸ਼ਪ ਜੀ ਦੇ ਨਾਲ, ਸੋ ਉਹਨਾਂ ਨੂੰ ਵੀ, ਜਿਨ੍ਹਾਂ ਨੂੰ ਵੀ ਲੋੜ ਹੈਗੀ ਆ ਇਹ ਡਾਕੂਮੈਂਟਸ ਦੀ, ਤੇ ਉਹ ਇਹਨਾਂ ਨਾਲ ਕੰਟੈਕਟ ਕਰ ਸਕਦੇ ਨੇ। ਜਿਵੇਂ ਖੁਦਾ ਨੇ ਸਾਡੇ ਲਈ ਰਸਤੇ ਖੋਲ੍ਹੇ ਨੇ ਔਰ ਉਹਨਾਂ ਨੂੰ ਵੀ ਪਰਮੇਸ਼ਰ ਇਹਨਾਂ ਨਾਲ ਜੋੜੇ ਔਰ ਉਹਨਾਂ ਲਈ ਵੀ ਸੇਵਕਾਈ ਇਹਨਾਂ ਦੀ ਵੀ ਬਹੁਤ ਬੁਲੰਦੀਆਂ ਤੇ ਜਾਏ, ਉਹ ਵੀ ਬਰਕਤ ਪਾਉਣ। ਔਰ ਜਿਨ੍ਹਾਂ ਜਿਨ੍ਹਾਂ ਨੂੰ ਵੀ ਇਸ ਚੀਜ਼ ਦੀ ਲੋੜ ਆ, ਉਹ ਬਿਸ਼ਪ ਜੀ ਨਾਲ ਮਿਲ ਸਕਦੇ ਨੇ। ਸੋ ਪ੍ਰਭੂ ਦਾ ਧੰਨਵਾਦ ਕਰ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਸਨ ਸਾਡੇ ਚ ਪਾਸਟਰ ਅ, ਕਰਮਜੀਤ ਜੀ ਔਰ ਉਹਨਾਂ ਦੇ ਨਾਲ ਅ, ਸਾਡੇ ਵਿੱਚ ਪਾਸਟਰ ਹਰਪਾਲ ਜੀ ਵੀ ਨੇ ਔਰ ਪਾਸਟਰ ਬੂਆ ਸਿੰਘ ਜੀ ਵੀ ਨੇ ਔਰ ਹੋਰ ਵੀ ਅ, ਇਸ ਜਗ੍ਹਾ ਦੇ ਉੱਤੇ ਪਰਮੇਸ਼ਰ ਦੇ ਤੁਸੀਂ ਦਾਸ ਦੇਖ ਸਕਦੇ ਹੋ ਕਿ ਪੂਰੀ ਇੱਕ ਵੱਡੀ ਅ, ਟੀਮ ਦੇ ਦੁਆਰਾ ਅ, ਇਸ ਜਗ੍ਹਾ ਦੇ ਉੱਤੇ ਆਰਡੀਨੇਸ਼ਨ ਜਿਹੜਾ ਦਿੱਤਾ ਗਿਆ ਹੈ ਟੀਮ ਦੀ ਅਗਵਾਈ ਦੇ ਵਿੱਚ ਔਰ ਬਿਸ਼ਪ ਸੰਤ ਬਲਵਿੰਦਰ ਜੌਨ ਦੀ ਅਗਵਾਈ ਦੇ ਵਿੱਚ। ਸੋ ਇਹਨਾਂ ਨੂੰ ਅਥਾਰਟੀ ਦਿੱਤੀ ਗਈ, ਅਧਿਕਾਰ ਦਿੱਤੇ ਗਏ ਕਿ ਉਹ ਇਸ ਕ- ਅ, ਸਰਕਾਰ ਦੇ ਅਧੀਨ ਰਹਿ ਕੇ ਔਰ ਅ, ਜੋ ਵੀ ਪਰਮੇਸ਼ਰ ਦੇ ਕਾਨੂੰਨ ਨੇ, ਅਲਾਅ ਨੇ, ਉਹਨਾਂ ਦੀ ਅਧੀਨਗੀ ਦੇ ਵਿੱਚ ਰਹਿ ਕੇ ਹੁਕਮਾਂ ਨੂੰ ਮੰਨ ਕੇ ਇਹ ਪਰਮੇਸ਼ਰ ਦੀ ਦਾਸੀ ਜਿਹੜੀ ਇਹ ਸੇਵਾ ਨੂੰ ਬਾਖੂਬੀ ਢੰਗ ਨਾਲ ਨਿਭਾ ਵੀ ਰਹੇ ਨੇ ਔਰ ਅੱਗੇ ਵੀ ਨਿਭਾਉਂਦੇ ਰਹਿਣਗੇ, ਉਹਨਾਂ ਦਾ ਕਹਿਣਾ ਆ। ਸੋ ਸਾਡੇ ਵਿੱਚ ਮੌਜੂਦ ਨੇ ਪਾਸਟਰ ਹਰਪਾਲ ਜੀ, ਜਾਣਨਾ ਚਾਹਾਂਗੇ ਪਾਸਟਰ ਸਾਹਿਬ, ਅੱਜ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਮੀਟਿੰਗ ਆਰਗੇਨਾਈਜ਼ ਕੀਤੀ ਗਈ, ਉਹਦੇ ਸਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਵਾਂ ਸੱਚ ਦੀ ਆਵਾਜ਼ ਦਾ, ਜੋ ਸਾਡੇ ਨਗਰ ਵਿੱਚ ਆਏ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ।
ਧੰਨਵਾਦ
ਔਰ ਕੈਮਰਾਮੈਨ ਵੀਰ ਸੋਨੂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਔਰ ਜੋ ਬਿਸ਼ਪ ਸਾਹਿਬ ਜੀ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਜੋ ਉਹਨਾਂ ਦੇ ਵੈਲਫੇਅਰ ਕਮੇਟੀ ਆ, ਉਹਨਾਂ ਨੇ ਸਾਨੂੰ ਇਸ ਕਾਬਲ ਸਮਝਿਆ ਵੀ ਆਪਣੇ ਜਿਹੜੇ ਡਾਕੂਮੈਂਟ ਸਾਨੂੰ ਚਾਹੀਦੇ ਸੀ, ਉਹਨਾਂ ਨੇ ਸਾਨੂੰ ਪ੍ਰੋਵਾਈਡ ਕਰਾਏ।
ਜੀ। ਜੀ
ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਔਰ ਉਹਨਾਂ ਦੀ ਸਾਰੀ ਸਮੁੱਚੀ ਟੀਮ ਦਾ ਵੀ ਅਸੀਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜੋ ਉਹਨਾਂ ਨੇ ਸਾਨੂੰ ਇਸ ਕਾਬਲ ਸਮਝਿਆ। ਜੈ ਮਸੀਹ ਦੀ ਜੀ।
ਸੋ ਅ, ਸੱਚ ਦੀ ਆਵਾਜ਼ ਦੇਖਣ ਵਾਲੇ ਸਾਰੇ ਸਰੋਤੇ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਕੈਮਰਾਮੈਨ ਸੋਨੂ ਦੇ ਨਾਲ ਮੈਂ ਨਵਜੋਤ ਗਿੱਲ, ਸੱਚ ਦੀ ਆਵਾਜ਼।